ਓ ਬਾਈ, ਅੱਜ ਤੂੰ ਫੋਨ ਵਿੱਚ ਕੀ ਦੇਖੀ ਜਾਂਦਾ? ਓਏ ਚੰਨੀ, ਓਏ ਮੈਂ ਤਾਂ ਫੋਨ ਵਿੱਚ ਕੰਗਣਾ ਤੇ ਤੱਤਾ ਤੱਤਾ ਗਾਣਾ ਸੁਣੀ ਜਾਂਦਾ। ਹੁਣ ਤਾਂ ਪੁਰਾਣਾ ਹੋ ਗਿਆ। ਓਏ ਉਹ ਕਾਹਨੂੰ ਆ, ਹੁਣ ਤਾਂ ਆਹ ਨਵਾਂ ਆਇਆ। ਹੁਣ ਕਿਹਨੇ ਕੱਢਤਾ ਇਹ? ਪਤਾ ਨਹੀਂ, ਆ ਸੁਣ ਕੇ ਦੇਖ। ਓਏ ਗਾਉਣ ਵਾਲੇ ਬਾਈ ਨੇ ਜਮਾਂ ਗੱਲ ਸਿਰੇ ਲਾਤੀ।
ਵੱਧ ਘੱਟ ਕੰਗਣਾ ਸੀ ਗੱਲ ਕਰਦੀ, ਚੰਡੀਗੜ੍ਹ ਏਅਰਪੋਰਟ ਜਾ ਕੇ ਖੜਦੀ। ਬਿਨਾਂ ਨਾ ਤਲਾਸੀਓਂ ਪੁਲਿਸ ਛੋੜਦੀ, ਸਾਰੇ ਹੀ ਕਾਨੂੰਨ ਸਮਝਾ ਤੇ ਜੱਟੀ ਨੇ। ਜਿਹੜੀ ਵੱਧ ਘੱਟ ਫਿਰਦੀ ਸੀ ਬੋਲਦੀ, ਕੰਗਣਾ ਦੇ ਕੰਗਣ ਪਵਾ ਤੇ ਜੱਟੀ ਨੇ। ਓਏ ਤਾਗਰੀ ਵਾਲਾ ਰੋਬ ਜਾ ਵਿਖਾਉਂਦੀ ਸੀ, ਰੋਕਿਆ ਕਿਸੇ ਤੋਂ ਰੁਕਣਾ ਨਾ ਚਾਹੁੰਦੀ ਸੀ। ਵੈਰ ਨੇ ਤੂੰ ਫਿਰਦੀ ਕਾਨੂੰਨ ਤੋੜਦੀ, ਗਲਮੇ 'ਚ ਹੱਥ ਸੀ ਪਸਾਰੇ ਜੱਟੀ ਨੇ। ਅੰਨਦਾਤੇ ਨੂੰ ਸੀ ਵੱਧ ਘੱਟ ਬੋਲਦੀ, ਕੰਗਣਾ ਦੇ ਕੰਗਣ ਪਵਾ ਤੇ ਜੱਟੀ ਨੇ। ਸਾਡੀਆਂ ਮਾਵਾਂ ਨੂੰ ਵੱਧ ਘੱਟ ਬੋਲਦੀ, ਅੰਨਦਾਤੇ ਦੇ ਤੂੰ ਜ਼ਖਮ ਫਰੋਲਦੀ। ਵੈਰੀ ਕਿਵੇਂ ਸਾਡੇ ਲੰਘ ਜੂਗਾ ਕੋਲ ਦੀ, ਬੂਥੇ ਉੱਤੇ ਥੱਪੜ ਟਕਾ ਤੇ ਜੱਟੀ ਨੇ। ਜਿਹੜੀ ਵੱਧ ਘੱਟ ਫਿਰਦੀ ਸੀ ਬੋਲਦੀ, ਕੰਗਣਾ ਦੇ ਕੰਗਣ ਪਵਾ ਤੇ ਜੱਟੀ ਨੇ। ਸ਼ੇਰ ਵਾਂਗੂ ਬੱਕਰੀ ਸ਼ਨਾਟਾ ਛਾ ਗਿਆ, ਸਾਰੇ ਏਅਰਪੋਰਟ ਤੇ ਤੂਫਾਨ ਆ ਗਿਆ। ਬੁੱਲ ਟੋਕਰੀ ਤੇ ਮੁੱਠੀਆਂ ਨੂੰ ਖੋਲਦੀ, ਬੁੱਲ ਟੋਕਰੀ ਤੇ ਮੁੱਠੀਆਂ ਨੂੰ ਖੋਲਦੀ। ਬਾਡੀਗਾਰਡ ਕੰਬਣ ਸੀ ਲਾ ਤੇ ਜੱਟੀ ਨੇ। ਜਿਹੜੀ ਵੱਧ ਘੱਟ ਫਿਰਦੀ ਸੀ ਬੋਲਦੀ, ਕੰਗਣਾ ਦੇ ਕੰਗਣ ਪਵਾ ਤੇ ਜੱਟੀ ਨੇ। ਨੌਕਰੀ ਦੀ ਕੋਈ ਪਰਵਾਹ ਨਾ ਕਰੀ, ਵੱਖਵਾਦੀ ਦੱਸੇ ਗਈ ਨਾ ਵੈਰ ਨਜ਼ਰੀ। ਕੁਲਵਿੰਦਰ ਹੈ ਫੜ ਕੇ ਝੰਜੋੜਦੀ, ਕੁਲਵਿੰਦਰ ਹੈ ਫੜ ਕੇ ਝੰਜੋੜਦੀ। ਹੀਰੋ ਵਾਲੇ ਰੋਲ ਹੈ ਨਿਭਾ ਤੇ ਜੱਟੀ ਨੇ। ਜਿਹੜੀ ਵੱਧ ਘੱਟ ਫਿਰਦੀ ਸੀ ਬੋਲਦੀ, ਕੰਗਣਾ ਦੇ ਕੰਗਣ ਪਵਾ ਤੇ ਜੱਟੀ ਨੇ।